ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਬਰਨਾਲੇ ਦੀਆਂ 16 ਟਰੈਵਲ ਏਜੰਸੀਆਂ ਦੇ ਲਾਇਸੈਂਸ ਰੱਦ। ਪੰਜਾਬ ਟਰੈਵਲ ਪ੍ਰੋਫੈਸ਼ਨਲਜ਼ ਰੈਗੂਲੇਸ਼ਨ ਰੂਲਜ਼ 2013 ਤੇ ਅਮੈਂਡਮੈਂਟ ਰੂਲਜ਼ 2014 ਹੇਠ ਜਾਰੀ ਵੱਖ-ਵੱਖ ਫਰਮਾਂ ਦੇ ਲਾਇਸੈਂਸ ਮਿਆਦ ਪੁੱਗਣ ਤੇ ਜ਼ਿਲ੍ਹਾ ਮੈਜਿਸਟ੍ਰੇਟ ਬਰਨਾਲਾ ਦੀ ਬਰਨਾਲਾ ਟੀਥ ਬੈਨੀਥ ਵੱਲੋਂ ਰੱਦ ਕੀਤੇ ਗਏ ਹਨ। ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਜਾਰੀ ਹੁਕਮਾਂ ਅਨੁਸਾਰ ਸਬੰਧਿਤ ਲਾਇਸੈਂਸਾਂ ਵੱਲੋਂ ਲਾਇਸੈਂਸ ਸਰੈਂਡਰ ਕਰਨ ਦੀ ਦਿੱਤੀ ਦਸਤਕ ਅਤੇ ਉਪ ਮੰਡਲ ਮੈਜਿਸਟ੍ਰੇਟਾਂ ਵੱਲੋਂ ਪ੍ਰਾਪਤ ਰਿਪੋਰਟਾਂ ਦੇ ਆਧਾਰ ਤੇ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਲਾਇਸੈਂਸਾਂ ਦੇ ਵੇਰਵੇ ਇਸ ਪ੍ਰਕਾਰ ਹਨ। ਜਰਨੈਲ ਸਿੰਘ ਪੁੱਤਰ ਪਿਸ਼ੋਰਾ ਸਿੰਘ ਵਾਸੀ ਕਲਾਲ ਮਾਜਰਾ ਰੋਡ, ਪੱਤੀ ਸੌਦਾ, ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ ਅਤੇ ਪ੍ਰਵੀਨ ਕੁਮਾਰ ਪੁੱਤਰ ਮਹਿੰਦਰ ਸਿੰਘ ਵਾਸੀ ਪੱਤਾ ਸੂਦਾ ਤੇ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ ਵਾਸੀ ਅਨਾਜ ਮੰਡੀ ਗੇਟ ਨੰਬਰ 1, ਬੂਥ ਨੰਬਰ 70, ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ ਦੇ ਨਾਮ ਤੇ ਜਾਰੀ ਫਰਮ MC ਨਵਾਬ ਟਰੈਵਲਜ਼ ਦਾ ਲਾਇਸੈਂਸ ਨੰਬਰ 33 MADM ਤੇ BNL। Mandeep Singh ਪੁੱਤਰ ਦਰਸ਼ਨ ਸਿੰਘ ਲਾਲ ਪਿੰਡ ਲਾਮਾ ਤੇ ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਨਾਮ ਤੇ ਜਾਰੀ ਫਰਮ MS global education Barnala, 14 ਤੇ 16 ਏਕੜ, ਬਰਨਾਲਾ, ਜ਼ਿਲ੍ਹਾ ਬਰਨਾਲਾ ਦਾ ਲਾਇਸੈਂਸ ਨੰਬਰ 47 MA ਤੇ DM ਤੇ ਬਨਲ ਰੱਦ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਸ੍ਰੀ ਰਾਜ ਮੋਹਿੰਦਰ ਕੌਰ ਪੁੱਤਰੀ ਸ੍ਰੀ ਸੁਖਦਿਆਲ ਸਿੰਘ ਵਾਸੀ BXX ਤੇ L 1260, Gobind colony, ਨੇੜੇ SD college Barnala ਦੇ ਨਾਮ ਤੇ ਜਾਰੀ ਫਰਮ MSJS ਤੇ M, ਦੁਕਾਨ ਨੰਬਰ 1, ਸਾਹਮਣਾ ਬਰਨਾਲਾ ਕਲੱਬ, ਰਾਮਬਾਗ ਰੋਡ, ਬਰਨਾਲਾ, ਜ਼ਿਲ੍ਹਾ ਬਰਨਾਲਾ ਦਾ ਲਾਇਸੈਂਸ ਨੰਬਰ 68 MADM BNL। Shri Ram Mohinder Kaur ਪੁੱਤਰੀ ਸ੍ਰੀ ਸੁਖਦਿਆਲ ਸਿੰਘ ਵਾਸੀ BXL 1260, Gobind colony, ਨੇੜੇ SD college Barnala ਦੇ ਨਾਮ ਤੇ ਜਾਰੀ ਫਰਮ MSJS ਤੇ M, ਦੁਕਾਨ ਨੰਬਰ 1 ਦੇ ਸਾਹਮਣੇ, ਬਰਨਾਲਾ ਕਲੱਬ, ਰਾਮਬਾਗ ਰੋਡ, ਬਰਨਾਲਾ, ਜ਼ਿਲ੍ਹਾ ਬਰਨਾਲਾ ਦਾ ਲਾਇਸੈਂਸ ਨੰਬਰ 69 ਅਤੇ MA ਤੇ DM ਤੇ BNL। ਸ਼੍ਰੀ ਰਾਜ ਮਹਿੰਦਰ ਕੌਰ ਪੁੱਤਰੀ ਸ੍ਰੀ ਸੁਖਦਿਆਲ ਸਿੰਘ ਵਾਸੀ BXL 1260, Gobind colony, ਨੇੜੇ SD college Barnala ਦੇ ਨਾਮ ਤੇ ਜਾਰੀ ਫਰਮ MS ਤੇ JSM, ਦੁਕਾਨਾਂ ਨੂੰ 1 ਸਾਹਮਣੇ 1, ਬਰਨਾਲਾ ਕਲੱਬ, ਰਾਮਬਾਗ ਰੋਡ, ਬਰਨਾਲਾ, ਜ਼ਿਲ੍ਹਾ ਬਰਨਾਲਾ ਦਾ ਲਾਇਸੈਂਸ ਨੰਬਰ 70 MA ਤੇ DM ਤੇ BNL ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ। ਨਾਲ ਹੀ ਹਰਮਿੰਦਰ ਸਿੰਘ ਗਿੱਲ ਪੁੱਤਰ ਨਾਥ ਸਿੰਘ, RO ਬੱਸ ਵਿੱਚ ਸਟੈਂਡ ਰੋਡ, ਸਾਹਮਣੇ ਮਾਲਵਾ ਗ੍ਰਾਮੀਣ ਬੈਂਕ ਭਦੌੜ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਅਤੇ ਸੰਦੀਪ ਸਿੰਘ ਪੁੱਤਰ ਸੁਖਜਿੰਦਰ ਸਿੰਘ ਵਾਸੀ ਆਕੀ ਪੱਤੀ, ਪਿੰਡ ਸੰਘੇੜਾ ਤੇ ਤਹਿਸੀਲ ਤੇ ਜ਼ਿਲ੍ਹਾ ਬਰਨਾਲਾ ਦੇ ਨਾਮ ਤੇ ਜਾਰੀ ਫਰਮ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।